ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਬਾਬਾ ਨਿਧਾਨ ਸਿੰਘ ਜੀ ਹਜ਼ੂਰ ਸਾਹਿਬ ਵਾਲਿਆਂ ਤੋਂ। ਬਾਬਾ ਨਿਧਾਨ ਸਿੰਘ ਜੀ ਚੇਲੇ ਬਾਬਾ ਦੀਵਾਨ ਸਿੰਘ ਜੀ ਨਡਾਲੋ ਹੁਸ਼ਿਆਰਪੁਰ ਜ਼ਿਲ੍ਹਾ ਤੋਂ। ਬਾਬਾ ਦੀਵਾਨ ਸਿੰਘ ਜੀ ਚੇਲੇ ਬਾਬਾ ਨਾਨਕ ਸਿੰਘ ਜੀ ਦੇ ਪਿੰਡ ਤਨੁਲੀ ਜ਼ਿਲ੍ਹਾ ਹੁਸ਼ਿਆਰਪੁਰ ਤੋਂ। ਬਾਬਾ ਨਾਨਕ ਸਿੰਘ ਜੀ ਪੁੱਤਰ ਚੇਲਾ ਬਾਬਾ ਭਗਵਾਨ ਸਿੰਘ ਜੀ ਉਰਫ ਬਾਬਾ ਮਹਾਰਾਜ ਸਿੰਘ ਜੀ ਅੰਮ੍ਰਿਤਸਰ ਸ਼ਹਿਰ। ਬਾਬਾ ਭਗਵਾਨ ਸਿੰਘ ਜੀ ਚੇਲਾ ਬਾਬਾ ਵੀਰ ਸਿੰਘ ਜੀ ਔਰੰਗਾਬਾਦ ਵਾਲੇ ਨਜ਼ਦੀਕ ਗੋਇੰਦਵਾਲ ਸਾਹਿਬ। ਬਾਬਾ ਵੀਰ ਸਿੰਘ ਜੀ ਚੇਲੇ ਬਾਬਾ ਭਾਗ ਸਿੰਘ ਜੀ ਪੁਰੀ ਪਿੰਡ ਪੁਰੀ ਪਾਕਿਸਤਾਨ ਤੋਂ। ਬਾਬਾ ਭਾਗ ਸਿੰਘ ਜੀ ਚੇਲੇ ਬਾਬਾ ਸਾਹਿਬ ਸਿੰਘ ਜੀ ਬੇਦੀ ਸ੍ਰੀ ਗੁਰੂ ਨਾਨਕ ਦੇਵ ਜੀ ਅੰਸ਼ ਊਨਾ ਸਾਹਿਬ ਵਾਲੇ। ਬਾਬਾ ਸਾਹਿਬ ਸਿੰਘ ਜੀ ਚੇਲੇ ਬਾਬਾ ਸੋਭਾ ਸਿੰਘ ਜੀ ਸੋਢੀ ਸ੍ਰੀ ਅਨੰਦਪੁਰ ਸਾਹਿਬ ਵਾਲੇ। ਬਾਬਾ ਸੋਭਾ ਸਿੰਘ ਜੀ ਚੇਲੇ ਬਾਬਾ ਦਇਆ ਸਿੰਘ ਜੀ ਜੋ ਕਿ ਪੰਜ ਪਿਆਰਿਆਂ ਵਿੱਚੋਂ ਹੋਏ ਹਨ। ਬਾਬਾ ਦਇਆ ਸਿੰਘ ਜੀ ਚੇਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।